ਲਓ ਜੀ, ਆਪਾਂ ਛੋਟੇ ਜਿਹੇ ਆਪਣੇ ਖੇਤ ਦੇ ਵਿੱਚ ਭਿੰਡੀਆਂ ਦੀ ਫਸਲ ਲਗਾਈ ਸੀ। ਬੜੀਆਂ ਭਿੰਡੀਆਂ ਖਾਧੀਆਂ, ਪੂਰਾ ਮਜ਼ਾ ਲਿਆ ਆਪਾਂ। ਹੁਣ ਇਹ ਭਿੰਡੀਆਂ ਲੱਗਣੋਂ ਇਹਨਾਂ ਨੂੰ, ਆਹ ਦੇਖੋ, ਭਿੰਡੀਆਂ ਲੱਗਣੋਂ ਬੰਦ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਪੁੱਟ ਦਿਆਂਗੇ, ਪੁੱਟ ਕੇ ਸੁੱਟ ਦਿਆਂਗੇ। ਆਮ ਲੋਕ ਸਾਰੇ ਕੀ ਕਰਦੇ ਆ, ਭਿੰਡੀਆਂ ਦੇ ਬੂਟੇ ਪੁੱਟਦੇ ਆ, ਪੁੱਟ ਕੇ ਸੁੱਟ ਦਿੰਦੇ ਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਦੇ ਅੰਦਰ ਕਿੰਨੇ ਗੁਣ ਨੇ। ਇਹਦੀ ਇਹ ਜੜ੍ਹ ਦੇ ਅੰਦਰ ਇੰਨੇ ਗੁਣ ਨੇ ਵੀ ਭਿੰਡੀ ਦਾ ਪੂਰਾ ਪੇੜ ਇਸ ਤਰ੍ਹਾਂ ਉਖਾੜ ਲਓ ਧਰਤੀ ਤੋਂ, ਉਖਾੜ ਕੇ ਇਹਨੂੰ ਝਾੜ ਲਓ। ਝਾੜ ਕੇ ਇਹ ਜਿਹੜੀ ਇਹਦੀ ਜੜ੍ਹ ਆ, ਇਹਦੀ ਭਿੰਡੀ ਦੀ ਜੜ੍ਹ, ਇਹਨੂੰ ਕੱਟ ਕੇ ਇਹਨੂੰ ਸਾਫ਼ ਸੁਥਰੇ ਧੋ ਕੇ ਕੁੱਟ ਕੇ ਸੁਕਾ ਲਓ। ਕਿਸੇ ਨੂੰ ਧਾਤ, ਸਪਨਦੋਸ਼, ਮਰਦਾਨਾ ਕਮਜ਼ੋਰੀ, ਉਹਦੇ ਵਾਸਤੇ ਰਾਮਬਾਣ ਚੀਜ਼ ਕੰਮ ਕਰਦੀ ਹੈ। ਸ਼ਰਤੀਆ ਅਜਮਾਇਆ ਹੋਇਆ ਸੌਦਾ ਜੀ ਹੈ। ਇਹਨੂੰ ਕਦੀ ਅੱਗੇ ਸ਼ੇਅਰ ਕਰ ਦਿਓ।
ਖੁਰਾਕ ਕਿਵੇਂ ਦੇਣੀ ਆ?
ਖੁਰਾਕ ਇਹਨੂੰ ਬਸ ਤਿੰਨ ਤਿੰਨ ਗ੍ਰਾਮ ਸਵੇਰੇ ਸ਼ਾਮ ਦੁੱਧ ਦੇ ਨਾਲ ਦੇ ਦਿਓ, ਪਾਣੀ ਨਾਲ ਦੇ ਦਿਓ, ਕੋਈ ਦਿੱਕਤ ਨਹੀਂ। ਇਹਨੇ ਆਪਣਾ ਕੰਮ ਕਰ ਹੀ ਦੇਣਾ ਹੈ। ਇਹ ਬਹੁਤ ਵਧੀਆ ਚੀਜ਼ ਹੈ, ਇਹਨੂੰ ਕਦੀ ਵੀ ਸੁੱਟੋ ਨਾ। ਇਹ ਬਹੁਤ ਵਧੀਆ ਕਾਰਗਰ ਸੌਦਾ ਜੀ।